ਅੰਮ੍ਰਿਤਸਰ ਸਾਹਿਬ ਤੋਂ ਪਠਾਨਕੋਟ ਵਾਲੀ ਸੜਕ ਤੇ ਅੱਜ ਬਹੁਤ ਭਿਆਨਕ ਇੱਕ ਹਾਦਸਾ ਹੋਇਆ, 10 ਜਣੇ ਮਾਰੇ ਗਏ ਜੀ।
ਅੱਡਾ ਪੈਂਦਾ ਗੋਪਾਲਪੁਰਾ ਦਾ। ਗੋਪਾਲਪੁਰਾ ਦੇ ਅੱਡੇ ਦੇ ਨੇੜੇ ਅੰਮ੍ਰਿਤਸਰ ਸਾਹਿਬ ਪਠਾਨਕੋਟ ਮੁੱਖ ਮਾਰਗ ਤੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਤੇ ਟਿੱਪਰ ਦੀ।
ਅੱਛਾ ਜੀ, ਹੱਥਾਂ 'ਚ ਬੇੜੀਆਂ, ਗਲ 'ਚ ਸੰਗਲ, ਦਸਤਾਰਾਂ ਤੇ ਕਾਲੇ ਰਿਬਨ, ਇਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਿਹਨੇ ਰੋਸ ਮਾਰਚ ਕੀਤਾ?
ਅੰਮ੍ਰਿਤਪਾਲ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਰਿਹਾਈ ਦੇ ਲਈ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਰੋਸ ਮਾਰਚ ਹੈਗਾ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀਤਾ ਗਿਆ।
ਅੱਛਾ, ਲੁਧਿਆਣੇ ਸਾਡੇ ਜ਼ਿਲ੍ਹੇ 'ਚ ਚੋਰ ਮ੍ਰਿਤਕ ਸਰੀਰ ਤੋਂ ਗਹਿਣੇ ਲੈ ਗਏ ਲਾਹ ਕੇ, ਕਿਸੇ ਨੇ ਮੁਰਚੇ ਤੋਂ ਫੜੇ ਨਹੀਂ।
ਚੀਜ਼ਾਂ ਨੇ ਜਿਹੜੀਆਂ ਸਾਡੀ ਕਮਿਊਨਿਟੀ ਨੂੰ ਸ਼ਰਮਸ਼ਾਰ ਕਰਦੀਆਂ ਨੇ। ਜਿਵੇਂ ਇੱਕ ਵਾਰ ਇੱਕ ਟਰੱਕ ਸਿਉਆਂ ਵਾਲਾ ਉਲਟਿਆ ਸੀਗਾ, ਉਦੋਂ ਵੀ ਮਤਲਬ ਲੋਕ ਬੜੇ ਚਰਚਾ 'ਚ ਆਏ ਸੀ ਸਾਡੇ।
ਨਵਕਿਰਨ ਅੱਛਾ, ਮੈਂ ਅਖੀਰਲੀ ਖਬਰ ਦਿਓ ਆ, ਫਰੀਦਕੋਟ 'ਚ ਇੱਕ ਪਿਆਰ ਸੰਬੰਧਾਂ ਦੇ ਵਿੱਚ ਕਤਲ ਹੋਇਆ, ਇਹਨੇ ਬੜਾ ਖਲਾਰਾ ਪਾਇਆ ਹੈ, ਕੀ ਖਬਰ ਹੈ?
ਜੀ। ਜੀ ਗਿੱਲ ਸਾਹਿਬ,
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਕਾਇਮ ਹੋਇਆ ਹੈ ਕੰਮ ਪੂਰਾ ਫਿਰ? ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ,
ਤੇ ਨਾਲ ਹੀ ਸ਼ੁਰੂ ਦੇ ਵਿੱਚ ਇਹ ਦੱਸਿਓ ਬਈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਕਾਇਮ ਹੋਇਆ ਹੈ ਕੰਮ ਪੂਰਾ ਫਿਰ?
ਪੂਰਾ ਕੰਮ ਭਖਿਆ ਹੋਇਆ ਜੀ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਤੇ ਇਸ ਮਾਹੌਲ ਦੇ ਵਿੱਚ ਅਸਲ 'ਚ ਦਿਨ ਵੀ ਬਾਹਲੇ ਥੋੜ੍ਹੇ ਦਿੱਤੇ ਨਾਮਜ਼ਦਗੀ ਪੇਪਰ ਫਾਈਲ ਕਰਨ ਨੂੰ, ਸਿਰਫ 4 ਦਿਨ, 1 ਦਸੰਬਰ ਤੋਂ 4 ਦਸੰਬਰ। ਅੱਜ 3 ਦਸੰਬਰ ਦਾ ਦਿਨ ਲੰਘ ਗਿਆ, ਸਿਰਫ ਦਿਨ ਇੱਕ ਰਹਿ ਗਿਆ, ਕੱਲ੍ਹ ਨੂੰ 4 ਦਸੰਬਰ ਦਾ। ਹਜੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਆਪਦੇ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਆ ਔਰ ਦੂਜਿਆਂ ਦੇ ਰੌਲੇ ਇਹ ਪੈ ਰਹੇ ਨੇ ਕਿ ਇੱਕ ਤਾਂ ਉਹ ਪੁਰਾਣੇ ਸਮਿਆਂ ਦੇ ਚੁੱਲ੍ਹਾ ਟੈਕਸ ਦੀ ਰਸੀਦ ਲਿਆਓ ਜੀ ਤੁਸੀਂ, ਪਤਾ ਨਹੀਂ ਦਹਾਕੇ ਪੁਰਾਣਾ ਕਿਹੜੇ ਟੈਕਸ ਚੁੱਲ੍ਹੇ ਟੈਕਸ ਦੀ ਗੱਲ ਹੋ ਰਹੀ ਹੈ। ਅੱਜ ਦੀ ਪੀੜ੍ਹੀ ਨੂੰ ਤਾਂ ਮਤਲਬ ਉਹ ਚੁੱਲ੍ਹਾ ਟੈਕਸ ਵਾਲੀ ਗੱਲ ਉਸ ਰੂਪ ਦੇ ਵਿੱਚ ਪਤਾ ਵੀ ਨਹੀਂ ਹੈ। ਔਰ ਇਹ ਕਿਹਾ ਜਾਂਦਾ ਵੀ ਤੁਸੀਂ NOC ਲੈ ਕੇ ਆਓ ਜੀ BDPO ਦਫ਼ਤਰ ਤੋਂ, ਔਰ ਉੱਥੇ ਕੀ ਆ ਵੀ ਸੱਤਾਧਾਰੀ ਧਿਰ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਤਾਂ ਘਰੇ NOCਆਂ ਪਹੁੰਚ ਰਹੀਆਂ ਤੇ ਜਿਹੜੇ ਵਿਰੋਧੀ ਧਿਰਾਂ ਦੇ ਉਮੀਦਵਾਰ ਨੇ ਉਹਨਾਂ ਨੂੰ NOCਆਂ ਨਹੀਂ ਮਿਲ ਰਹੀਆਂ। ਇਕੱਲਾ ਇੰਨਾ ਹੀ ਨਹੀਂ, ਪ੍ਰੈਕਟੀਕਲ ਸਿਚੁਏਸ਼ਨ ਇਹ ਹੈ ਕਿ NOC ਦੇਣ ਦੇ ਮਾਰੇ BDPO ਦਫ਼ਤਰਾਂ ਦੇ ਵਿੱਚੋਂ ਮੁਲਾਜ਼ਮ ਗਾਇਬ ਹੋ ਗਏ। ਮਸਲਾ ਹਾਈ ਕੋਰਟ ਪਹੁੰਚਿਆ, ਮਸਲਾ ਚੋਣ ਕਮਿਸ਼ਨ ਦੇ ਦਫ਼ਤਰ ਪਹੁੰਚਿਆ, ਚੋਣ ਕਮਿਸ਼ਨ ਨੇ ਇਜਾਜ਼ਤ ਦੇ ਦਿੱਤੀ ਵੀ ਠੀਕ ਹੈ ਚਲੋ NOC ਤੋਂ ਛੋਟ, ਤੁਸੀਂ ਸਿਰਫ ਕਨਫਰਮ ਡਾਕੂਮੈਂਟ ਜਿਹੜਾ ਗਾ ਐਫੀਡੈਵਿਟ ਉਹ ਦੇ ਦਿਓ। ਤਾਂ ਹੁਣ ਐਫੀਡੈਵਿਟ ਦੇ ਉੱਤੇ ਗੱਲ ਜਾ ਖੜੀ ਹੋਈ, ਫੇਰ ਵੀ ਕਹਿੰਦੇ ਪੇਪਰ ਨਹੀਂ ਫੜ ਰਹੇ। ਧੱਕਾ ਮੁੱਕੀ ਦੀਆਂ ਖਬਰਾਂ ਬਹੁਤ ਸਾਰੇ ਥਾਵਾਂ ਤੋਂ ਆ ਰਹੀਆਂ ਨੇ। ਬਹੁਤ ਸਾਰੇ ਥਾਵਾਂ ਤੋਂ ਹਲਫੀਆ ਬਿਆਨ ਵੀ ਪ੍ਰਮਾਣਿਤ ਹੋਣ ਤੋਂ ਬਾਅਦ ਚੋਣ ਕਮਿਸ਼ਨ ਦੇ ਵੱਲੋਂ ਇਹ ਖਬਰਾਂ ਆ ਰਹੀਆਂ ਵੀ BDPO ਦਫ਼ਤਰ ਦੇ ਅਧਿਕਾਰੀ ਜਾਂ ਤਹਿਸੀਲ ਦਫ਼ਤਰ ਦੇ ਅਧਿਕਾਰੀ ਨੇ ਜਿਹੜੇ ਉਹ ਹਲਫੀਆ ਬਿਆਨ ਨੂੰ ਮੰਨ ਹੀ ਨਹੀਂ ਰਹੇ ਔਰ ਉਹ ਕਹਿੰਦੇ ਸਾਡੇ ਕੋਲ ਤਾਂ ਅਜੇ ਚਿੱਠੀ ਨਹੀਂ ਆਈ। ਤਾਂ ਇਹ ਵੀ ਆ ਰਿਹਾ। ਸਾਡੇ ਬਰਨਾਲੇ ਜ਼ਿਲ੍ਹੇ ਦੀ ਇੱਕ BDPO ਆ ਬੀਬੀ, ਬਹੁਤ ਚਰਚਾ 'ਚ ਰਹਿੰਦੀ ਆ, ਬਲਜੀਤ ਕੌਰ, ਉਹਦੀ ਭਵਾਨੀਗੜ੍ਹ ਏਰੀਏ ਦੇ ਵਿੱਚ ਬਹਿਸ ਕਰਦੀ ਦੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਨਾਲ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। BDPO ਦਫ਼ਤਰ ਦੀ ਮਸਲਾ ਹੈਗਾ। ਉਧਰ ਸੁਖਬੀਰ ਸਿੰਘ ਬਾਦਲ ਹੋਰੀ ਧਰਨਾ ਲਾਈ ਬੈਠੇ ਨੇ।
ਹੂੰ
ਉਹ ਕਹਿੰਦੇ ਭੀਖੀ ਪਿੰਡ ਦੇ ਵਿੱਚ ਜਿਹੜਾ ਹੈਗਾ ਉਹ ਧੱਕੇਸ਼ਾਹੀ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਉਹਨਾਂ ਨੇ ਕਿਹਾ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਲੋਕਤੰਤਰ ਦੀ ਰਾਖੀ ਵਾਸਤੇ ਉਹ ਨਿੱਤਰੇ ਹੋਏ ਨੇ ਧਰਨੇ ਦੇ ਉੱਤੇ।
ਹੂੰ
ਤੇ ਇਸੇ ਤਰੀਕੇ ਦੇ ਨਾਲ ਕਈ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਉੱਤੇ ਧੱਕੇਸ਼ਾਹੀ ਦੇ ਇਲਜ਼ਾਮ ਕਾਂਗਰਸ ਲਾ ਰਹੀ ਹੈਗੀ। ਇਹ ਖਬਰ ਵੀ ਜਿਹੜੀ ਸਾਹਮਣੇ ਆ ਰਹੀ ਹੈ। ਸੋ ਕੁੱਲ ਮਿਲਾ ਕੇ ਕਹਿਣਾ ਹੋਵੇ ਤਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਾਂ ਪੰਚਾਇਤ ਸੰਮਤੀ ਕਹਿ ਲਈਏ, ਇਹਨਾਂ ਦੀਆਂ ਚੋਣਾਂ ਦਾ ਮਾਹੌਲ ਪੂਰੇ ਪੀਕ ਦੇ ਉੱਤੇ ਨੇ। 14 ਦਸੰਬਰ ਨੂੰ ਵੋਟਾਂ ਪੈਣੀਆਂ ਨੇ, 17 ਦਸੰਬਰ ਨੂੰ ਨਤੀਜੇ ਆਉਣੇ ਨੇ। ਨੋਮੀਨੇਸ਼ਨ ਪੇਪਰ ਫਾਈਲ ਕਰਨ ਦੇ ਦਿਨ ਸਿਰਫ 4 ਸੀ, ਜਿਹਦੇ ਚੋਂ ਕੱਲ੍ਹ ਨੂੰ ਆਖਰੀ ਦਿਨ ਹੈ। ਕੱਲ੍ਹ ਨੂੰ ਪੂਰਾ ਜਿਹੜਾ ਮਾਹੌਲ ਉਹ ਭਖੂਗਾ। ਐਤਕੀ ਤਾਂ ਲੋਕਾਂ ਨੂੰ ਉਹ ਪੁਰਾਣੀਆਂ ਚੀਜ਼ਾਂ ਨੇ, ਕਿਉਂਕਿ ਅਕਾਲੀ ਦਲ ਵੇਲੇ ਵੀ ਧੱਕਾ ਹੁੰਦਾ ਰਿਹਾ, ਕਾਂਗਰਸ ਵੇਲੇ ਵੀ ਹੁੰਦਾ ਰਿਹਾ ਤੇ ਉਹੀ ਹੁਣ ਆਮ ਆਦਮੀ ਪਾਰਟੀ ਵੇਲੇ ਵੀ ਧੱਕਾ ਹੋ ਰਿਹਾ। ਸੱਤਾਧਾਰੀ ਧਿਰ ਇਲੈਕਸ਼ਨ ਆਪਣੇ ਪੱਖ ਦੇ ਵਿੱਚ ਭੁਗਤਾਉਣ ਦੇ ਲਈ ਪੂਰੀ ਵਾਹ ਲਾਉਂਦੀ ਆ। ਪੇਪਰ ਜਿਹੜੀਆਂ ਵੋਟਾਂ ਨੇ ਉਹ ਵੀ ਬੈਲਟ ਪੇਪਰਾਂ ਦੇ ਨਾਲ ਹੋਣੀਆਂ ਨੇ ਜੀ।
ਅੱਛਾ ਜੀ, ਹੱਥਾਂ 'ਚ ਬੇੜੀਆਂ, ਗਲ 'ਚ ਸੰਗਲ, ਦਸਤਾਰਾਂ ਤੇ ਕਾਲੇ ਰਿਬਨ, ਇਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਿਹਨੇ ਰੋਸ ਮਾਰਚ ਕੀਤਾ?
ਇਹ ਅੰਮ੍ਰਿਤਪਾਲ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਰਿਹਾਈ ਦੇ ਲਈ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਰੋਸ ਮਾਰਚ ਹੈਗਾ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀਤਾ ਗਿਆ। ਔਰ ਇਹ ਰੋਸ ਮਾਰਚ ਜਿਹੜਾ ਹੈਗਾ ਉਹ ਵਿਲੱਖਣ ਕਿਸਮ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਕੀਤਾ ਗਿਆ ਪੰਜਾਬ ਦੀ ਦੇ, ਕਿਉਂਕਿ ਪੰਜਾਬ ਸਰਕਾਰ ਨੇ ਪਿਛਲੇ ਦਿਨੀ ਹਾਈ ਕੋਰਟ ਦੇ ਵਿੱਚ ਇਹ ਸਟੇਟਮੈਂਟ ਦਿੱਤੀ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਪੈਰੋਲ ਦੇ ਉੱਤੇ ਕੀਤਾ ਗਿਆ ਤਾਂ ਪੰਜਾਬ ਦੇ ਪਾਣੀਆਂ ਨੂੰ ਅੱਗ ਲੱਗ ਸਕਦੀ ਹੈ ਉਹਦੇ ਬਿਆਨਾਂ ਦੇ ਨਾਲ, ਇਸ ਕਰਕੇ ਉਹਨੂੰ ਪੈਰੋਲ ਨਹੀਂ ਮਿਲਣੀ ਚਾਹੀਦੀ। ਔਰ ਇਹ ਬਿਆਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਆਇਆ, ਤਾਂ ਅੱਜ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂਆਂ ਤੇ ਸਮਰਥਕਾਂ ਵੱਲੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਅਰਜ਼ੀ ਰੱਦ ਕੀਤੇ ਜਾਣ ਦੇ ਵਿਰੋਧ ਦੇ ਵਿੱਚ ਰਣਜੀਤ ਐਵਨਿਊ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਦੇ ਦਫ਼ਤਰ ਤੱਕ ਗਲਾਂ 'ਚ ਸੰਗਲ ਪਾ ਕੇ, ਬੇੜੀਆਂ ਲਾ ਕੇ ਔਰ ਪੱਗਾਂ ਤੇ ਦਸਤਾਰਾਂ ਤੇ ਜਾਣੀ ਕਿ ਕਾਲੇ ਰਿਬਨ ਬੰਨ੍ਹ ਕੇ ਰੋਸ ਮਾਰਚ ਕੀਤਾ ਗਿਆ ਤੇ ਧਰਨਾ ਦਿੱਤਾ ਗਿਆ। ਮਾਰਚ ਦੀ ਅਗਵਾਈ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਕੀਤੀ ਗਈ। ਡੀਸੀ ਦਫ਼ਤਰ ਦੇ ਬਾਹਰ ਦਿੱਤੇ ਗਏ ਧਰਨੇ 'ਚ ਸਿੱਖ ਜਥੇਬੰਦੀਆਂ ਦੀ ਲੀਡਰਸ਼ਿਪ, ਕਿਸਾਨ ਜਥੇਬੰਦੀਆਂ ਦੀ ਲੀਡਰਸ਼ਿਪ ਤੇ ਵੱਖ-ਵੱਖ ਸਮਾਜਿਕ ਰਾਜਨੀਤਿਕ ਪਾਰਟੀਆਂ ਦੇ ਲੀਡਰ ਤੇ ਵਰਕਰ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਸੀਗੇ। ਧਰਨੇ ਦੌਰਾਨ ਪੰਜਾਬ ਸਰਕਾਰ ਦੀ ਰਾਜਨੀਤਿਕ ਧੱਕੇਸ਼ਾਹੀ ਤੇ ਪੈਰੋਲ ਰੱਦ ਕਰਨ ਦੇ ਫੈਸਲੇ ਦਾ ਤਿੱਖਾ ਵਿਰੋਧ ਕੀਤਾ ਗਿਆ ਤੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਰਾਹੀਂ ਮੰਗ ਪੱਤਰ ਦੇ ਕੇ ਭਾਰਤ ਦੇ ਰਾਸ਼ਟਰਪਤੀ, ਲੋਕ ਸਭਾ ਦੇ ਸਪੀਕਰ ਤੇ ਪੰਜਾਬ ਦੇ ਗਵਰਨਰ ਤੋਂ ਤੁਰੰਤ ਦਖਲ ਦੇ ਕੇ ਨਿਆਂ ਦੀ ਮੰਗ ਹੈਗੀ ਜਿਹੜੀ ਕੀਤੀ ਗਈ। ਅੰਮ੍ਰਿਤਪਾਲ ਸਿੰਘ ਪਿਛਲੇ ਲਗਭਗ 2 ਸਾਲ ਤੋਂ ਜ਼ਿਆਦਾ ਸਮੇਂ ਤੋਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ। ਭਾਰੀ ਬਹੁਮਤ ਨਾਲ ਜਿੱਤਣ ਦੇ ਬਾਵਜੂਦ ਉਹਨੂੰ ਅਜੇ ਤੱਕ ਸੰਸਦ ਦੇ ਕਿਸੇ ਵੀ ਸੈਸ਼ਨ ਦੇ ਵਿੱਚ ਸ਼ਮੂਲੀਅਤ ਦੀ ਇਜਾਜ਼ਤ ਜਿਹੜੀ ਉਹ ਨਹੀਂ ਦਿੱਤੀ ਗਈ। ਤੇ ਹੁਣ ਜਦੋਂ ਰਵਨੀਤ ਬਿੱਟੂ ਵੀ ਕਹਿ ਰਿਹਾ ਕਿ ਉਹਨੂੰ ਪੈਰੋਲ ਮਿਲ ਜਾਣੀ ਚਾਹੀਦੀ ਹੈ, ਤਾਂ ਪੰਜਾਬ ਸਰਕਾਰ ਦੀ ਸਟੇਟਮੈਂਟ ਤੋਂ ਬਾਅਦ ਲੋਕਾਂ 'ਚ ਗੁੱਸਾ ਵੱਧ ਭਖਿਆ ਹੋਇਆ ਜੀ।
ਅੰਮ੍ਰਿਤਸਰ ਸਾਹਿਬ ਤੋਂ ਪਠਾਨਕੋਟ ਵਾਲੀ ਸੜਕ ਤੇ ਅੱਜ ਬਹੁਤ ਭਿਆਨਕ ਇੱਕ ਹਾਦਸਾ ਹੋਇਆ, 10 ਜਣੇ ਮਾਰੇ ਗਏ ਜੀ।
ਬਿਲਕੁਲ ਗਿੱਲ ਸਾਹਿਬ, ਇਹ ਹਾਦਸਾ ਹੋਇਆ ਵੀ ਥੋੜਾ ਸਮਾਂ ਪਹਿਲਾਂ ਹੀ ਹੈ, ਅੱਜ ਮੂੰਹ ਹਨੇਰੇ ਸ਼ਾਮ ਨੂੰ ਜਾਣੀ ਕਿ, ਔਰ ਅੰਮ੍ਰਿਤਸਰ ਸਾਹਿਬ ਪਠਾਨਕੋਟ ਹਾਈਵੇ ਦੇ ਉੱਤੇ ਅੱਡਾ ਪੈਂਦਾ ਗੋਪਾਲਪੁਰਾ ਦਾ। ਗੋਪਾਲਪੁਰਾ ਦੇ ਅੱਡੇ ਦੇ ਨੇੜੇ ਅੰਮ੍ਰਿਤਸਰ ਸਾਹਿਬ ਪਠਾਨਕੋਟ ਮੁੱਖ ਮਾਰਗ ਤੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਤੇ ਟਿੱਪਰ ਦੀ ਟੱਕਰ ਜਿਹੜੀ ਉਹ ਹੋਈ ਹੈ। ਔਰ ਟਿੱਪਰ ਟਰੱਕ ਜਿਹੜੇ ਨੇ ਇਹ ਬੜੇ ਗਿੱਲ ਸਾਹਿਬ ਤੇਜ਼ ਜਾਂਦੇ ਨੇ, ਬੱਸਾਂ ਵਾਲੇ ਵੀ ਬਹੁਤ ਤੇਜ਼ ਜਾਂਦੇ ਨੇ, ਮਿੰਟ ਮਿੰਟ ਦੇ ਟਾਈਮ ਪਿੱਛੇ ਲੜਦੇ ਨੇ, ਬੜੀਆਂ ਤੇਜ਼ ਬੱਸਾਂ ਭਜਾਉਂਦੇ ਨੇ। ਔਰ ਪਿਛਲੇ ਦਿਨਾਂ ਦੇ ਦੌਰਾਨ ਕਈ ਬੱਸ ਹਾਦਸੇ ਭਾਰਤ ਦੇ ਵਿੱਚ ਆਪਾਂ ਜ਼ਿਕਰ ਕਰ ਚੁੱਕੇ ਹਾਂ, ਔਰ ਕੋਈ ਹਫ਼ਤਾ ਹੀ ਜਾਂਦਾ ਜਦੋਂ ਕੋਈ ਬੱਸ ਦਾ ਹਾਦਸਾ ਨਹੀਂ ਹੁੰਦਾ। ਤਾਂ ਅੱਜ ਇਹ ਜਿਹੜਾ ਬੱਸ ਹਾਦਸਾ ਹੋਇਆ, ਇਹਦੇ 'ਚ 10 ਲੋਕਾਂ ਦੀ ਮੌਤ ਦੀ ਖਬਰ ਜਿਹੜੀ ਉਹ ਆ ਰਹੀ ਹੈ ਤੇ ਕਈ ਜਣਿਆਂ ਦੇ ਜ਼ਖਮੀ ਹੋਣ ਦੀ ਗੱਲ ਜਿਹੜੀ ਉਹ ਸਾਹਮਣੇ ਆ ਰਹੀ ਹੈ। ਕਈ ਜ਼ਖਮੀਆਂ ਦੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਦੀ ਖਬਰ ਵੀ ਜਿਹੜੀ ਉਹ ਸਾਹਮਣੇ ਆ ਰਹੀ ਆ। ਪਤਾ ਇਹ ਲੱਗਿਆ ਕਿ ਪਠਾਨਕੋਟ ਤੋਂ ਅੰਮ੍ਰਿਤਸਰ ਸਾਹਿਬ ਵੱਲ ਆ ਰਹੀ ਸੀ AVTC company ਦੀ ਪ੍ਰਾਈਵੇਟ ਬੱਸ ਔਰ ਤੇਜ਼ ਰਫ਼ਤਾਰ ਬੱਸ ਸੀਗੀ, ਉਧਰੋਂ ਤੇਜ਼ ਰਫ਼ਤਾਰ ਹੀ ਜਿਹੜਾ ਟਿੱਪਰ ਸੀਗਾ, ਉਹ ਟਿੱਪਰ ਨੇ ਮਤਲਬ ਬਿਨਾਂ ਕੋਈ ਸਾਈਨ ਦਿੱਤੇ ਮੋੜਤਾ ਕਿ ਰਸਤਾ ਤੇ ਬੱਸ ਦੇ ਨਾਲ ਉਹਦੀ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਬੱਸ ਦੀਆਂ ਅੰਦਰਲੀਆਂ ਸਾਰੀਆਂ ਸੀਟਾਂ ਉਖੜ ਗਈਆਂ ਤੇ ਬੱਸ ਦਾ ਅਗਲਾ ਹਿੱਸਾ ਬਿਲਕੁਲ ਖਤਮ ਹੋ ਗਿਆ। ਡਰਾਈਵਰ ਦੀ ਵੀ ਮੌਤ ਹੋ ਗਈ, 15 ਸਾਲਾਂ ਇੱਕ ਬੱਚੇ ਦੀ ਵੀ ਮੌਤ ਹੋ ਗਈ।
ਓਹੋ ਹੋ ਹੋ।
ਸੋ 10 ਮੌਤਾਂ ਦੀ ਹੁਣ ਤੱਕ ਜਾਣਕਾਰੀ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਆ। ਜੀ।
ਬਠਿੰਡੇ ਵਾਲੀ ਛਪੈਣ ਅਮਨਦੀਪ ਕੌਰ ਦੇ ਖਿਲਾਫ ਕੇਸ ਫਿਰ ਹੋ ਗਏ ਦਾਇਰ ਜੀ?
ਬਿਲਕੁਲ ਜੀ, ਇਹਦੀ ਚਰਚਾ ਅੱਜ ਬਹੁਤ ਚੱਲ ਰਹੀ ਹੈ। ਚਰਚਾ ਜੀ ਦੋ ਕਾਰਨਾਂ ਕਰਕੇ ਚੱਲ ਰਹੀ ਹੈ। ਇੱਕ ਤਾਂ ਇਹ ਕਿ ਅਮਨਦੀਪ ਕੌਰ ਨੂੰ ਜ਼ਮਾਨਤ ਮਿਲ ਗਈ ਸੀ, ਇਹ ਬਾਹਰ ਆ ਗਈ ਸੀਗੀ ਔਰ ਇਸ ਦੇ ਖਿਲਾਫ ਹੁਣ ਦੋਸ਼ ਤੈਅ ਹੋ ਗਏ ਨੇ ਭ੍ਰਿਸ਼ਟਾਚਾਰ ਵਾਲੇ ਮਸਲੇ ਦੇ ਵਿੱਚ, ਯਾਨੀ ਕਿ ਹੁਣ ਇਹ ਤੋਂ ਬਾਅਦ ਗਵਾਹੀਆਂ ਤੇ ਕੇਸ ਅੱਗੇ ਵਧੇਗਾ। ਸੋ ਇਹਦੇ ਵਿੱਚ ਇਸ ਨੂੰ ਸਜ਼ਾ ਹੋਣ ਦੀ ਸੰਭਾਵਨਾ ਬਣੀ ਆ। ਅੱਜ ਦੋਸ਼ ਅਦਾਲਤ ਦੇ ਵਿੱਚ ਤੈਅ ਹੋਏ ਨੇ, ਹੁਣ ਅਗਲੀ ਸੁਣਵਾਈ ਦੇ ਦੌਰਾਨ ਕੇਸ ਅੱਗੇ ਵਧੇਗਾ। ਦੂਸਰਾ ਜਿਹੜਾ ਮਸਲਾ ਹੈਗਾ ਉਹ ਇਹ ਹੈਗਾ ਕਿ ਅੱਜ ਹੀ ਗੁਰਮੀਤ ਕੌਰ ਨਾਂ ਦੀ ਔਰਤ ਨੇ ਇਹ ਦੋਸ਼ ਲਾਏ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਉਸ ਦੇ ਪਤੀ ਜਿਹੜਾ ਬਲਵਿੰਦਰ ਸਿੰਘ ਨਾਂ ਦਾ ਡਰਾਈਵਰ ਇਹਦੇ ਨਾਲ ਰਹਿੰਦਾ ਸੀਗਾ, ਚਿੱਟੇ ਵਾਲੀ ਬੀਬੀ ਦੇ ਨਾਲ, ਉਹਦੇ ਨਾਲ ਕਹਿੰਦੀ ਵੀ ਇਹਨੇ ਵਿਆਹ ਕਰਵਾ ਲਿਆ ਗੁਰਦੁਆਰਾ ਸਾਹਿਬ ਦੇ ਵਿੱਚ।
ਹੂੰ
ਉਹ ਤਾਂ ਦਸਤਾਵੇਜ਼ ਵੀ ਲਈ ਫਿਰਦੀ ਹੈ, ਆਹ ਦੇਖੋ ਡਾਕੂਮੈਂਟ ਕਹਿੰਦੀ ਵਿਆਹ ਦੇ। ਹੁਣ ਪਤਾ ਨਹੀਂ ਆਨੰਦ ਕਾਰਜ ਦੀ ਗੱਲ ਜਿਹੜੀ ਉਹ ਦੱਸ ਰਹੀ ਆ ਉਹ ਸੱਚੀ ਹੈ ਜਾਂ ਨਹੀਂ। ਉਹ ਕਹਿੰਦੀ ਮੇਰੇ ਨਾਲ ਡਿਵੋਰਸ ਨਹੀਂ ਹੋਇਆ, ਮੈਨੂੰ ਕੋਈ ਤਲਾਕ ਨਹੀਂ ਦਿੱਤਾ ਤੇ ਇਹਨੇ ਅਮਨਦੀਪ ਕੌਰ ਦੇ ਨਾਲ ਵਿਆਹ ਕਰਵਾ ਲਿਆ। ਅਸਲ 'ਚ ਗਿੱਲ ਸਾਹਿਬ ਕੁਛ ਲੋਕ ਹੁੰਦੇ ਨੇ ਚਰਚਾ 'ਚ ਹੀ ਰਹਿਣਾ ਹੁੰਦਾ ਹੈ। ਅਮਨਦੀਪ ਕੌਰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਚਰਚਾ ਦੇ ਵਿੱਚ ਬਣੀ ਰਹਿੰਦੀ ਹੈ। ਕਦੇ ਇੰਸਟਾਗ੍ਰਾਮ ਦੀਆਂ ਸਟੋਰੀਆਂ ਕਰਕੇ ਇਹਦੀ ਚਰਚਾ ਰਹੀ, ਕਦੇ ਆਲਾ ਅਫਸਰਾਂ ਦੇ ਨਾਲ ਨੇੜਤਾ ਕਰਕੇ ਚਰਚਾ ਰਹੀ, ਕਦੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਪੌਸ਼ ਏਰੀਏ 'ਚ ਆਲੀਸ਼ਾਨ ਕੋਠੀ ਨੂੰ ਲੈ ਕੇ ਚਰਚਾ ਰਹੀ, ਫਿਰ ਬਲਵਿੰਦਰ ਸਿੰਘ ਨਾਂ ਦੇ ਉਸ ਨੌਜਵਾਨ ਦੇ ਨਾਲ ਕਥਿਤ ਸਬੰਧਾਂ ਨੂੰ ਲੈ ਕੇ ਚਰਚਾ ਰਹੀ, ਫਿਰ ਉਹ ਤੋਂ ਬਾਅਦ ਇਹਦੀ ਇੰਟਰਵਿਊ ਆਈ ਇੱਕ ਔਰ ਇੰਟਰਵਿਊ ਦੀ ਵੀ ਚਰਚਾ ਰਹੀ, ਤੇ ਹੁਣ ਫੇਰ ਚਰਚਾ ਜਿਹੜੀ ਉਹ ਵਿਆਹ ਸਬੰਧਾਂ ਨੂੰ ਲੈ ਕੇ, ਵਿਆਹ ਕਰਵਾਉਣ ਨੂੰ ਲੈ ਕੇ ਜਿਹੜੀ ਉਹ ਛਿੜੀ ਹੋਈ ਹੈ, ਤੇ ਦੂਸਰਾ ਇਹਦੇ ਖਿਲਾਫ ਦੋਸ਼ ਤੈਅ ਹੋ ਚੁੱਕੇ ਨੇ।
ਹੂੰ ਹੂੰ
ਜੀ।
ਸਾਬਕਾ ਮੰਤਰੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੇ ਸੋਸ਼ਲ ਮੀਡੀਆ ਤੇ ਕਿਹੜੀ ਪੋਸਟ ਪਾਈ ਹੈ ਜੀ?
ਗਿੱਲ ਸਾਹਿਬ, ਅੱਜ ਨਾ ਪਰਮਿੰਦਰ ਸਿੰਘ ਢੀਂਡਸਾ ਨੇ ਸਪਸ਼ਟੀਕਰਨ ਦਿੱਤਾ ਵੀ ਅਫਵਾਹਾਂ ਤੋਂ ਬਚੋ, ਇਹ ਅਫਵਾਹਾਂ ਨੇ। ਅਸਲ ਦੇ ਵਿੱਚ ਸਵਾਲ ਇਹ ਖੜਾ ਹੋ ਗਿਆ ਵੀ ਉਹਨਾਂ ਨੂੰ ਸਪਸ਼ਟੀਕਰਨ ਕਿਉਂ ਦੇਣਾ ਪੈ ਗਿਆ। ਸਪਸ਼ਟੀਕਰਨ ਇਸ ਕਰਕੇ ਦੇਣਾ ਪੈ ਗਿਆ ਕਿ ਚਰਚਾ ਅੱਜ ਸੋਸ਼ਲ ਮੀਡੀਆ ਦੇ ਉੱਤੇ, ਖਾਸ ਕਰਕੇ ਟਵਿੱਟਰ ਦੇ ਉੱਤੇ ਛਿੜੀ ਕਿ ਪਰਮਿੰਦਰ ਸਿੰਘ ਢੀਂਡਸਾ ਕਾਂਗਰਸ ਪਾਰਟੀ ਦੇ ਵਿੱਚ ਜਾ ਸਕਦੇ ਨੇ। ਪਰਮਿੰਦਰ ਸਿੰਘ ਢੀਂਡਸਾ ਦੇ ਕਾਂਗਰਸ ਪਾਰਟੀ ਦੇ ਵਿੱਚ ਜਾਣ ਦੀ ਚਰਚਾ ਹੈਗੀ ਜਿਹੜੀ ਕਥਿਤ ਤੌਰ ਦੇ ਉੱਤੇ ਜਦੋਂ ਛਿੜੀ, ਤਾਂ ਉਦੋਂ ਬਾਅਦ ਚਾਰੇ ਪਾਸੇ ਜਿਹੜੀ ਹੈ ਮਤਲਬ ਚਰਚਾ ਨੇ ਜ਼ੋਰ ਫੜ ਲਿਆ। ਜ਼ੋਰ ਫੜ ਲਿਆ ਤਾਂ ਉਸ ਤੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਨੂੰ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਣਾ ਪਿਆ ਕਿ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਅਫਵਾਹਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ, ਇਹ ਸਾਡਾ ਅਕਸ ਤੇ ਪਾਰਟੀ ਨੂੰ ਕਮਜ਼ੋਰ ਕਰਨ ਦੀ ਗਿਣੀ ਮਿੱਥੀ ਸਾਜ਼ਿਸ਼ ਹੈ। ਔਰ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੇ ਇਹ ਸਟੇਟਮੈਂਟ ਜਿਹੜੀ ਹੈ ਉਦੋਂ ਦਿੱਤੀ ਜਦੋਂ ਉਹਨਾਂ ਦੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ ਚਰਚਾ ਛਿੜੀ। ਪਰਮਿੰਦਰ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਿੱਤ ਮੰਤਰੀ ਰਹੇ ਨੇ ਔਰ ਇਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਜਿੱਥੇ ਸੈਂਟਰ ਦੇ ਵਿੱਚ ਵੀ ਮਿਨਿਸਟਰ ਰਹੇ ਨੇ, ਰਾਜ ਸਭਾ ਮੈਂਬਰ ਰਹੇ ਨੇ, ਲੋਕ ਸਭਾ ਮੈਂਬਰ ਵੀ ਰਹੇ ਨੇ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਵੀ MLA ਰਹੇ ਨੇ ਪਰਮਿੰਦਰ ਸਿੰਘ ਢੀਂਡਸਾ। ਤੇ ਇਸ ਪਰਿਵਾਰ ਦੇ ਕਾਂਗਰਸ ਪਾਰਟੀ ਦੇ ਵਿੱਚ ਜਾਣ ਦੀ ਕੋਈ ਬੁਨਿਆਦ ਤਾਂ ਉਸ ਰੂਪ ਦੇ ਵਿੱਚ ਲੱਗਦੀ ਨਹੀਂ, ਪਰ ਇਹ ਚਰਚਾ ਜ਼ਰੂਰ ਛਿੜੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਜਦੋਂ ਦੂਰੀਆਂ ਵਧੀਆਂ ਸੀ, ਉਦੋਂ ਬਾਅਦ ਢੀਂਡਸਾ ਪਰਿਵਾਰ ਅਲੱਗ ਤੌਰ ਤੇ ਚਲਿਆ ਗਿਆ ਸੀ, ਫਿਰ ਭਾਜਪਾ ਦੀ ਹਮਾਇਤ ਵੀ ਕੀਤੀ ਇਹਨਾਂ ਨੇ ਪਿਛਲੀ ਇਲੈਕਸ਼ਨ ਦੇ ਵਿੱਚ। ਹੁਣ ਜਿਹੜਾ ਨਵਾਂ ਅਕਾਲੀ ਦਲ, ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ 'ਚ ਬਣਿਆ, ਉਹਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਸ਼ਾਮਲ ਹੋਏ ਸੀਗੇ ਜਾਂ ਬਣਾਉਣ ਵਾਲਿਆਂ ਦੇ ਵਿੱਚ ਸੀਗੇ। ਪਰ ਅੱਜ ਜਿਉਂ ਹੀ ਇਹਨਾਂ ਦੇ ਕਾਂਗਰਸ 'ਚ ਜਾਣ ਦੀ ਚਰਚਾ ਚੱਲੀ, ਉਦੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਅਫਵਾਹਾਂ ਤੇ ਵਿਸ਼ਵਾਸ ਨਾ ਕਰੋ। ਤੇ ਤੀਜਾ ਸਟੈਪ ਇਸ ਮਸਲੇ 'ਚ ਇਹ ਹੋਇਆ ਕਿ ਅੱਜ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ, ਉਹਨਾਂ ਨੇ ਪਰਮਿੰਦਰ ਸਿੰਘ ਢੀਂਡਸਾ ਨੂੰ ਅਹਿਮ ਅਹੁਦਾ ਦਿੱਤਾ। ਇਹ ਤੋਂ ਪਹਿਲਾਂ ਇਹ ਖਜ਼ਾਨਚੀ ਬਣਾਇਆ ਸੀ। ਉਦੋਂ ਚਰਚਾ ਚੱਲੀ ਸੀ ਵੀ ਇੰਨੇ ਵਾਰ ਦਾ ਖਜ਼ਾਨਾ ਮੰਤਰੀ ਔਰ ਐਸ ਢੀਂਡਸਾ ਪਰਿਵਾਰ ਦੇ ਵਿੱਚੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਪਾਰਟੀ 'ਚ ਅਹਿਮ ਅਹੁਦਾ ਨਹੀਂ ਮਿਲਿਆ, ਖਜ਼ਾਨਚੀ ਬਣਾਤਾ। ਅੱਜ ਜਦੋਂ ਕਾਂਗਰਸ ਜਾਣ ਦੀ ਚਰਚਾ ਛਿੜੀ ਤਾਂ ਉਦੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਨੂੰ ਪਾਰਟੀ ਦੇ ਵਿੱਚ ਮੀਤ ਪ੍ਰਧਾਨ ਦਾ ਅਹੁਦਾ ਗਾ ਜਿਹੜਾ ਉਹ ਦਿੱਤਾ ਗਿਆ। ਸੋ ਇਸ ਕਰਕੇ ਇਸ ਚਰਚਾ ਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਬੁਨਿਆਦ ਵੀ ਹੋ ਸਕਦੀ ਹੈ, ਕਿਉਂਕਿ ਧੂੰਆਂ ਉੱਥੇ ਹੀ ਨਿਕਲਦਾ ਜਿੱਥੇ ਮਾੜੀ ਮੋਟੀ ਧੁਖਣ ਦੀ ਆਸ ਹੋਵੇ। ਜੀ
ਅੱਛਾ ਜੀ, ਇਹ ਦੱਸਿਓ ਬਈ ਇਹ ਸੰਚਾਰ ਸਾਥੀ ਤੋਂ ਸਰਕਾਰ ਪਿੱਛੇ ਹਟ ਗਈ, ਇਹ ਵਿਰੋਧੀ ਧਿਰ ਦਾ ਹੀ ਵੱਡਾ ਰੌਲਾ ਹੈ ਜਾਂ ਕੋਈ ਇਹਦੇ ਵਿੱਚ ਹੈਗੀ ਸੀ ਗੱਲਬਾਤ?
ਦੇਖੋ ਜੀ, ਇਹ ਪਿੱਛੇ ਤਾਂ ਹਟੀ ਹੈ, ਗੱਲਬਾਤ ਇਹਦੇ ਵਿੱਚ ਹੋਣ ਦੀ ਸੰਭਾਵਨਾ ਹੈ, ਕਿਉਂਕਿ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਇੰਟੈਲੈਕਚੁਅਲ ਫੜੇ ਨੇ, ਉਹਨਾਂ ਦੇ ਫੋਨਾਂ ਦੇ ਵਿੱਚ, ਲੈਪਟਾਪਾਂ ਦੇ ਵਿੱਚ ਮਤਲਬ ਛੇੜਛਾੜ ਦੀਆਂ ਗੱਲਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਦੂਸਰਾ ਪੁਆਇੰਟ ਕਿ ਦੁਨੀਆ ਭਰ ਦੇ ਵਿੱਚ ਮਤਲਬ ਇਹ ਚਰਚਾ ਜਿਹੜੀ ਉਹ ਛਿੜੀ ਹੋਈ ਹੈ ਕਿ ਸੱਤਾਧਾਰੀ ਧਿਰਾਂ, ਇਹ ਇਕੱਲੀ ਭਾਰਤ ਸਰਕਾਰ ਦੀ ਮੈਂ ਗੱਲ ਨਹੀਂ ਕਰ ਰਿਹਾ, ਦੁਨੀਆ ਭਰ ਦੇ ਵਿੱਚ ਕਿ ਉਹ ਜਿਹੜੀਆਂ ਨੇ ਜਸੂਸੀ ਕਰਵਾਉਂਦੀਆਂ ਨੇ ਮੋਬਾਈਲ ਫੋਨਾਂ ਦੇ ਰਾਹੀਂ, ਕੁਛ ਐਪਸ ਦੇ ਰਾਹੀਂ, ਕੁਛ ਸੌਫਟਵੇਅਰ ਨੇ ਉਹਨਾਂ ਦੇ ਰਾਹੀਂ। ਤੇ ਭਾਰਤ 'ਚ ਵੀ ਬਹੁਤ ਵਾਰ ਜੱਗ ਜ਼ਾਹਰ ਹੋ ਚੁੱਕੀ ਹੈ ਗੱਲ ਤੇ ਦੁਨੀਆ ਦੇ ਵੱਖ-ਵੱਖ ਖੇਤਰਾਂ 'ਚ ਵੀ ਹੋ ਚੁੱਕੀ ਆ। ਹੁਣ ਜਿਹੜੀ ਇਹ ਸੰਚਾਰ ਸਾਥੀ ਐਪ ਕੱਲ੍ਹ ਤੱਕ ਇਹ ਸੀ ਕਿ ਇਹਨੂੰ ਲਾਜ਼ਮੀ ਕੀਤਾ ਜਾ ਰਿਹਾ ਹੈ ਕਿ ਜਿੰਨੀਆਂ ਵੀ ਮੋਬਾਈਲ ਫੋਨ ਬਣਾਉਣ ਵਾਲੀਆਂ ਕੰਪਨੀਆਂ ਨੇ, ਚਾਹੇ ਉਹ ਐਂਡਰਾਇਡ ਸੈੱਟ ਨੇ ਜਾਂ ਆਈਫੋਨ ਨੇ, ਕਿ ਉਹਨਾਂ ਨੂੰ ਕਿਹਾ ਜਾਊਗਾ ਕਿ ਤੁਸੀਂ ਜਦੋਂ ਨਵਾਂ ਫੋਨ ਭਾਰਤ ਦੇ ਵਿੱਚ ਕਿਸੇ ਨੂੰ ਵੇਚਣਾ ਹੈ ਤਾਂ ਉਹਦੇ ਵਿੱਚ ਸੰਚਾਰ ਸਾਥੀ ਐਪ ਆਲਰੇਡੀ ਇੰਸਟਾਲ ਹੋਣੀ ਜ਼ਰੂਰੀ ਹੈ ਤੇ ਡਿਲੀਟ ਵੀ ਨਹੀਂ ਹੋਣੀ ਚਾਹੀਦੀ। ਲੇਕਿਨ ਜਦੋਂ ਰੌਲਾ ਪਿਆ, ਵਿਰੋਧੀ ਧਿਰਾਂ ਨੇ ਕਿਹਾ, ਇਕੱਲਾ ਵਿਰੋਧੀ ਧਿਰਾਂ ਤੇ ਨਹੀਂ ਸਰਕਾਰ ਪਿੱਛੇ ਹਟੀ, ਐਪਲ ਵਾਲਿਆਂ ਨੇ ਵੀ ਕਹਿਤਾ ਗਿੱਲ ਸਾਹਿਬ, ਮਤਲਬ ਜਿਹੜੀਆਂ ਕੰਪਨੀਆਂ ਨੇ ਮੋਬਾਈਲ ਬਣਾਉਣ ਵਾਲੀਆਂ, ਖਾਸ ਕਰਕੇ ਆਈਫੋਨ ਬਣਾਉਣ ਵਾਲੀ ਕੰਪਨੀ ਨੇ, ਕਿ ਅਸੀਂ ਨਹੀਂ ਜੀ ਇਹ ਕੰਮ ਕਰਾਂਗੇ। ਤਾਂ ਉਦੋਂ ਬਾਅਦ ਸਰਕਾਰ ਪਿੱਛੇ ਹਟ ਗਈ। ਹੁਣ ਇਹਨਾਂ ਨੇ ਸਰਕਾਰ ਨੇ ਮਤਲਬ ਅੱਜ ਕਿਹਾ ਗਾ ਕਿ ਕੰਪਲਸਰੀ ਨਹੀਂ ਹੈ, ਯਾਨੀ ਕਿ 100% ਪਿੱਛੇ ਵੀ ਨਹੀਂ ਹਟੇ। ਔਰ ਦੂਰ ਸੰਚਾਰ ਵਿਭਾਗ ਨੇ ਕਿਹਾ ਕਿ ਸਿਰਫ ਇੱਕ ਦਿਨ 'ਚ ਸਵੈ ਇੱਛਾ ਨਾਲ ਇਹ ਐਪ ਡਾਊਨਲੋਡ ਦੇ ਵਿੱਚ 10 ਗੁਣਾ ਵਾਧਾ ਹੋਇਆ ਤੇ ਹੁਣ ਜ਼ਰੂਰੀ ਨਹੀਂ ਵੀ ਫੋਨ ਪਹਿਲਾਂ ਤੋਂ ਹੋਵੇ, ਪਰ ਜੇ ਕੋਈ ਕਰੇ ਤਾਂ ਵਧੀਆ ਗੱਲ ਆ, ਨਾਲ ਇਹ ਕਹਿ ਤਾ ਜੀ।
ਅੱਛਾ, ਲੁਧਿਆਣੇ ਸਾਡੇ ਜ਼ਿਲ੍ਹੇ 'ਚ ਚੋਰ ਮ੍ਰਿਤਕ ਸਰੀਰ ਤੋਂ ਗਹਿਣੇ ਲੈ ਗਏ ਲਾਹ ਕੇ, ਕਿਸੇ ਨੇ ਮੁਰਚੇ ਤੋਂ ਫੜੇ ਨਹੀਂ?
ਗਿੱਲ ਸਾਹਿਬ, ਇਹ ਨਾ ਅਸਲ ਦੇ ਵਿੱਚ ਕੁਝ ਚੀਜ਼ਾਂ ਨੇ ਜਿਹੜੀਆਂ ਸਾਡੀ ਕਮਿਊਨਿਟੀ ਨੂੰ ਸ਼ਰਮਸ਼ਾਰ ਕਰਦੀਆਂ ਨੇ। ਜਿਵੇਂ ਇੱਕ ਵਾਰ ਇੱਕ ਟਰੱਕ ਸਿਉਆਂ ਵਾਲਾ ਉਲਟਿਆ ਸੀਗਾ, ਉਦੋਂ ਵੀ ਮਤਲਬ ਲੋਕ ਬੜੇ ਚਰਚਾ 'ਚ ਆਏ ਸੀ ਸਾਡੇ। ਤਾਂ ਪਿਛਲੇ ਦਿਨੀ ਇੱਕ ਬੇਬੇ ਹਸਪੀਟਲ ਦੇ ਵਿੱਚ ਇਲਾਜ ਕਰਾਉਣ ਦੇ ਲਈ ਗਈ ਤੇ ਉਹਦੀਆਂ ਉੱਥੋਂ ਵਾਲੀਆਂ ਝਪਟ ਕੇ ਤੁਰ ਗਿਆ ਸੀ ਹਸਪਤਾਲ ਦੇ ਵਿੱਚੋਂ ਹੀ। ਤੇ ਹੁਣ ਅੱਜ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਚੋਰਾਂ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ ਕਿ ਮ੍ਰਿਤਕ ਦੇਹਾਂ ਤੋਂ ਸੋਨੇ ਦੇ ਕੀਮਤੀ ਗਹਿਣੇ ਤੇ ਕੈਸ਼ ਚੋਰੀ ਕਰਕੇ ਫਰਾਰ ਹੋ ਗਏ। ਦਰਅਸਲ ਕੱਲ੍ਹ ਗੱਲ ਇਹ ਹੋਈ ਸੀਗੀ ਕਿ ਇੱਕ ਪਰਿਵਾਰ ਆਪਦੀ ਧੀ ਦੀ ਡੋਲੀ ਤੋਰ ਕੇ ਜਿਹੜਾ ਵਾਪਸ ਪਰਤ ਰਿਹਾ ਸੀਗਾ ਸਰਹੰਦ, ਵਾਪਸ ਪਰਤਦੇ ਸਮੇਂ ਟਰਾਲੇ ਨਾਲ ਕਾਰ ਦੀ ਟੱਕਰ ਹੋਈ, ਜਿਹਦੇ ਵਿੱਚ ਵਿਆਹੁਤਾ ਲੜਕੀ ਦੇ ਮਾਤਾ ਪਿਤਾ ਸਮੇਤ 3 ਜਣਿਆਂ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਕਿਉਂਕਿ ਹੁਣ ਉਹ ਵਿਆਹ ਤੋਂ ਆ ਰਹੇ ਸੀ, ਧੀ ਦਾ ਵਿਆਹ ਕਰਕੇ ਆ ਰਹੇ ਸੀਗੇ, ਬੜੇ ਸ਼ਾਂਪਾਂ ਮਤਲਬ ਹਾਰ ਟਿੱਕੇ ਖਾਸਾ ਸੋਨਾ ਪਾਇਆ ਹੋਇਆ ਸੀ ਪਰਿਵਾਰ ਦੇ।
ਓਹੋ ਹੋ ਹੋ।
ਔਰ ਜਦੋਂ ਹਾਦਸਾ ਹੋਇਆ ਉਸ ਤੋਂ ਬਾਅਦ ਕੁਝ ਮੌਕਾ ਪ੍ਰਸਤ ਲੋਕਾਂ ਨੇ ਮ੍ਰਿਤਕ ਦੇਹਾਂ ਤੋਂ ਗਹਿਣੇ ਤੇ ਨਗਦੀ ਚੋਰੀ ਕਰਕੇ ਜਿਹੜਾ ਇਨਸਾਨੀਅਤ ਨੂੰ ਸ਼ਰਮਸ਼ਾਰ ਕੀਤਾ। ਗਲੇ 'ਚੋਂ ਹਾਰ, ਮੁੰਦਰੀਆਂ, ਕੜੇ, ਐਪਲ ਦੀ ਘੜੀ, ਕੁੱਲ ਮਿਲਾ ਕੇ ਪਤਾ ਲੱਗਿਆ 15 ਤੋਲੇ ਸੋਨਾ, 3 ਲੱਖ ਰੁਪਇਆ ਨਗਦ ਤੇ ਵਿਆਹ ਦੇ ਵਿੱਚ ਮਿਲੇ ਲਗਭਗ 2 ਲੱਖ ਰੁਪਏ ਦਾ ਸ਼ਗਨ ਜਿਹੜਾ ਹੈਗਾ ਉਹ ਉਡਾ ਕੇ ਨੌਸਰਬਾਜ਼ ਫਰਾਰ ਹੋ ਗਏ। ਔਰ ਲੁਧਿਆਣਾ ਦੇ ਸਟੈਲੋਨ ਮੈਨੋਰ ਪੈਲਸ ਦੇ ਵਿੱਚ ਵਿਆਹ ਸੀਗਾ ਔਰ ਲਾੜੀ ਦੀ ਡੋਲੀ ਜਿਹੜੀ ਆ ਜਲੰਧਰ ਲਈ ਰਵਾਨਾ ਹੋਈ ਸੀ। ਮਾਤਾ ਪਿਤਾ ਤੇ ਪਰਿਵਾਰ ਇੱਕ ਨੋਵਾ ਕ੍ਰਿਸਟਾ ਚ ਸਰਹੰਦ ਵਾਪਸ ਆ ਰਿਹਾ ਸੀ ਕਿ ਨੋਵਾ ਤੇਜ਼ ਰਫ਼ਤਾਰ ਟਰੱਕ ਦੇ
ਨਵਕਿਰਨ, ਅੱਛਾ, ਮੈਂ ਅਖੀਰਲੀ ਖਬਰ ਦਿਓ ਆ, ਫਰੀਦਕੋਟ 'ਚ ਇੱਕ ਪਿਆਰ ਸੰਬੰਧਾਂ ਦੇ ਵਿੱਚ ਕਤਲ ਹੋਇਆ, ਇਹਨੇ ਬੜਾ ਖਲਾਰਾ ਪਾਇਆ ਹੈ, ਕੀ ਖਬਰ ਹੈ?
ਜੀ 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 ਗਿੱਲ ਸਾਹਿਬ, ਬਿਲਕੁਲ ਗਿੱਲ ਸਾਹਿਬ, ਇਹ ਗੱਲ ਨੇ ਕਾਫੀ ਚਰਚਾ ਜਿਹੜੀ ਹੈ ਪੰਜਾਬ ਦੇ ਵਿੱਚ ਉਹ ਛੇੜੀ ਹੋਈ ਆ।
ਹੂੰ
ਇਹ ਨਾ ਕੁੜੀ 2 ਸਾਲ ਪਹਿਲਾਂ 2023 ਚ canada ਗਈ ਸੀ ਔਰ ਇਹਦਾ ਵਿਆਹ ਇੱਥੇ ਹੋਇਆ ਸੀ ਇੱਕ ਨੌਜਵਾਨ ਨਾਲ, 25 ਕਿੱਲਿਆਂ ਵਾਲੇ ਪਰਿਵਾਰ ਦਾ ਇੱਕ ਮੁੰਡਾ ਸੀਗਾ, ਪਰਿਵਾਰ ਵੀ ਉਹਨਾਂ ਦਾ ਮਤਲਬ ਬਹੁਤਾ ਵਿਦੇਸ਼ ਦੇ ਵਿੱਚ ਹੀ ਹੈ।
ਹੂੰ
ਤੇ canada ਦੇ ਵਿੱਚ ਇਹ ਕੁੜੀ ਗਈ, canada ਦੇ ਵਿੱਚ ਇਹਦੇ ਇੱਕ ਨੌਜਵਾਨ ਦੇ ਨਾਲ ਕਥਿਤ ਸੰਬੰਧ ਬਣ ਗਏ ਉੱਥੇ canada ਦੇ ਵਿੱਚ।
ਹੂੰ
ਉੱਥੋਂ ਕਿਸੇ ਕਾਰਨ ਇਹ ਡਿਪੋਰਟ ਕਰਤੀ ਔਰ ਜਿਹੜੇ ਮੁੰਡੇ ਨਾਲ ਇਹਦੇ ਸੰਬੰਧ ਸੀ ਉਹ ਵੀ ਡਿਪੋਰਟ ਕਰਤਾ।
ਹੂੰ ਹੂੰ
ਜਿਹੜਾ ਇੱਥੋਂ ਵਾਲਾ ਇਹਦਾ ਪਤੀ ਸੀ ਫਰੀਦਕੋਟ ਜ਼ਿਲ੍ਹੇ ਵਾਲਾ, ਉਹਨੂੰ canada ਦਾ ਫਿਰ ਕੀ ਬੁਲਾਉਣਾ ਸੀ ਜਦੋਂ ਡਿਪੋਰਟ ਕਰਤੀ।
ਹੂੰ
ਲੇਕਿਨ ਉਸ ਤੋਂ ਬਾਅਦ ਇਹ ਜਿਹੜੇ ਮੁੰਡੇ ਨਾਲ canada 'ਚ ਸੰਬੰਧ ਸੀ ਉਹਨੂੰ ਮਿਲਣਾ ਗਿਲਣਾ ਇਹਨੇ ਜਾਰੀ ਰੱਖਿਆ। ਉਸ ਤੋਂ ਬਾਅਦ ਨੌਜਵਾਨ ਦਾ ਕਤਲ ਜਿਹੜਾ ਹੈਗਾ ਉਹ ਹੋਇਆ ਗਾ ਔਰ ਕਤਲ ਤੋਂ ਬਾਅਦ ਇਸ ਮਸਲੇ ਦੀਆਂ ਤੰਦਾਂ ਜਿਹੜੀਆਂ ਉਹ ਖੁੱਲੀਆਂ ਨੇ ਕਿ ਡਿਪੋਰਟ ਹੋਈ ਵੀ ਸੀ ਔਰ ਜਿਹੜਾ ਇਹਦਾ ਪ੍ਰੇਮੀ ਸੀਗਾ ਉਹਨੇ ਵੀ ਅਦਾਲਤ ਦੇ ਵਿੱਚ ਸਰੈਂਡਰ ਕੀਤਾ। 3 ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਉਸ ਨੂੰ ਵੀ ਜਿਹੜਾ ਗਾ ਉਹ ਪੁਲਿਸ ਦੇ ਵੱਲੋਂ ਲੈ ਲਿਆ ਗਿਆ ਗਾ। ਸੋ ਇਹਨੇ ਕਾਫੀ ਇਨਸਾਨੀਅਤ ਨੂੰ ਸ਼ਰਮਸ਼ਾਰ ਕੀਤਾ ਗਾ ਜੀ। ਔਰ ਇਸ ਗੱਲ ਦੀ ਵੀ ਚਰਚਾ ਵੀ ਇਹ ਕਿਤੇ ਢੋਲ 'ਚ ਪਾ ਕੇ ਮਤਲਬ ਪਤੀ ਦਾ ਬੰਦ ਕਰਨ ਦੀਆਂ ਖਬਰਾਂ ਦੇਸ਼ ਦੇ ਵਿੱਚ ਆਉਂਦੀਆਂ ਨੇ, ਕਿਤੇ ਇਸ ਤਰ੍ਹਾਂ ਦੀਆਂ ਆਉਂਦੀਆਂ ਵੀ ਜੇ ਸੰਬੰਧ ਹੈਗੇ ਨੇ ਕਿਤੇ ਤਾਂ ਵਿਆਹ ਕਰਵਾ ਲਓ, ਉੱਥੇ ਤਲਾਕ ਲੈ ਲਓ।
ਹੂੰ
ਮਤਲਬ ਬਹੁਤ ਸਾਰੇ ਸੱਭਿਅਕ ਸਮਾਜਾਂ ਦੇ ਵਿੱਚ ਇਦਾਂ ਹੀ ਹੁੰਦਾ ਨਾ। ਲੇਕਿਨ ਪ੍ਰੇਮ ਸੰਬੰਧਾਂ ਨਾਲ ਜੁੜੇ ਇਸ ਮਸਲੇ ਦੇ ਵਿੱਚ, ਜਿਹਦੇ 'ਚ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁਖਨੇ ਵਾਲਾ ਦਾ ਗੁਰਵਿੰਦਰ ਸਿੰਘ ਕਤਲ ਹੋਇਆ। ਔਰ ਬੱਲੂਆਣਾ ਪਿੰਡ ਦਾ ਹਰਕਮਲਪ੍ਰੀਤ ਸਿੰਘ ਹੈ ਜੀ, ਜਿਹੜਾ ਕਥਿਤ ਪ੍ਰੇਮੀ ਹੈਗਾ, ਔਰ ਉਹਨੂੰ ਹੁਣ 3 ਦਿਨ ਦੇ ਰਿਮਾਂਡ ਦੇ ਉੱਤੇ ਪੁਲਿਸ ਨੇ ਲਿਆ। ਇਹ ਵੀ canada ਤੋਂ ਹਰਕਮਲਪ੍ਰੀਤ ਵੀ ਜਿਹੜਾ ਡਿਪੋਰਟ ਕੀਤਾ ਹੋਇਆ ਸੀਗਾ, ਔਰ ਇਹਦੀ ਪਤਨੀ ਜਿਹੜੀ ਰੁਪਿੰਦਰ ਕੌਰ ਹੈ, ਉਹ ਵੀ canada ਤੋਂ ਡਿਪੋਰਟ ਕੀਤੀ ਹੋਈ ਸੀ। 23 ਦੇ ਵਿੱਚ ਮਤਲਬ ਇਹ canada ਗਈ ਸੀ, 24 ਚ ਉੱਥੋਂ ਡਿਪੋਰਟ ਹੋ ਗਈ ਸੀਗੀ ਜੀ।
ਤੇ ਪ੍ਰੇਮਿਕਾ ਫੜੀ ਨਹੀਂ ਹਲੇ?
ਫੜੀ ਹੋਈ ਹੈ ਜੀ, ਦੋਨੇ ਫੜ ਲਏ, ਪ੍ਰੇਮਿਕਾ ਵੀ ਤੇ ਪ੍ਰੇਮੀ ਵੀ।
ਅੱਛਾ, ਠੀਕ ਹੈ ਜੀ, ਚੱਲ ਮਨਾ ਲਓ ਫਿਰ ਹੁਣ ਹਨੀਮੂਨ। ਕੱਲ੍ਹ ਨੂੰ ਸਵੇਰੇ ਪੈਂਦੀ ਆ ਸਾਂਝ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ।